ਦੋਸਤੋ, 1.5 ਕੁ ਮਿੰਟ ਦੀ ਵੀਡੀਓ ਆ, ਵੀਡੀਓ ਦੇ ਵਿੱਚ ਤੁਹਾਡਾ ਟਾਈਮ ਬਿਲਕੁਲ ਵੀ ਖਰਾਬ ਨਹੀਂ ਹੋਣਾ। ਤੇ ਇੱਕ ਤੁਸੀਂ ਜਾਂਦੇ ਜਾਂਦੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਣਾ ਤੇ ਹੋ ਸਕਿਆ ਸ਼ੇਅਰ ਵੀ ਲਾਜ਼ਮੀ ਕਰਿਓ। ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ।
ਪਹਿਲੀ ਗੱਲ ਤੇ ਲੰਗਰ ਇੰਨੇ ਚਾਹੀਦੇ ਨਹੀਂ, ਰੱਜਿਆਂ ਨੂੰ ਰਜਾਈ ਜਾਂਦੇ ਆ। ਮੈਂ ਆਪਣੇ ਪਿੰਡ ਦੀ ਗੱਲ ਕਰ ਲੈਣਾ, ਸਾਡੇ ਆਪਣੇ ਲੰਗਰ ਪਿੰਡ ਲਾਇਆ ਲਾਇਆ ਨਾ, ਉੱਥੇ ਕੀ ਕਰਨਾ ਉਹਨਾਂ ਨੇ? ਜਿੱਦਣ ਰਾਸ਼ਨ ਵਧਿਆ, ਭੋਗ ਪੈ ਗਿਆ, ਰਾਸ਼ਨ ਵੱਧ ਜਾਣਾ, ਅਗਲੇ ਦਿਨ ਉਹ ਰਾਸ਼ਨ ਸਾਰਾ ਚੁੱਕ ਕੇ ਤੇ ਫਿਰ ਬਾਬੇ ਬੁੱਢੇ ਸਾਹਿਬ, ਬੀੜ ਸਾਹਿਬ ਛੱਡ ਆਉਣਾ। ਤੇ ਜੇ ਉਹਨਾਂ ਨੂੰ ਕਹੀਦਾ ਵੀ ਭਾਈ ਇਹਦੇ ਨਾਲੋਂ ਜੇ ਜ਼ਿਆਦਾ ਪੁੰਨ ਲੈਣਾ ਨਾ, ਤੇ ਜੇ ਬਾਬਾ ਬੁੱਢਾ ਸਾਹਿਬ ਦੀਆਂ ਜ਼ਿਆਦੀਆਂ ਖੁਸ਼ੀਆਂ ਲੈਣੀਆਂ, ਆਪਣੇ ਪਿੰਡ 'ਚ ਝਾਤੀ ਮਾਰੋ ਵੀ ਕਿਹਦੇ ਘਰ ਚੁੱਲ੍ਹੇ 'ਚ ਅੱਗ ਨਹੀਂ ਬਲਦੀ, ਕਿਹਦੇ ਘਰ ਡਰੰਮੀ 'ਚ ਆਟਾ ਨਹੀਂ, ਕਿਹਦੇ ਘਰ ਚਾਹ ਵਾਸਤੇ ਖੰਡ ਨਹੀਂ। ਇਹ ਰਾਸ਼ਨ ਜਿਹੜਾ ਉਹਨਾਂ ਦੇ ਘਰਾਂ 'ਚ ਪਹੁੰਚਾ ਦਿਓ। ਮੈਂ ਸਮਝਦਾ ਵੀ ਬਾਬਾ ਬੁੱਢਾ ਸਾਹਿਬ ਜ਼ਿਆਦਾ ਖੁਸ਼ ਹੋਣਗੇ। ਇਹ ਨਹੀਂ ਵੀ ਰਾਸ਼ਨ ਇੱਥੋਂ ਵੱਧ ਗਿਆ ਤੇ ਆਪਾਂ ਆਖੀਏ ਵੀ ਬਾਬਾ ਬੁੱਢਾ ਸਾਹਿਬ ਲੈ ਚੱਲੀਏ ਉੱਥੇ, ਬਾਬਾ ਬੁੱਢਾ ਸਾਹਿਬ ਜ਼ਿਆਦਾ ਖੁਸ਼ ਹੋਣਗੇ। ਉੱਥੇ ਤਾਂ ਅੱਗੇ ਰਾਸ਼ਨ ਵਾਧੂ ਆ, ਉੱਥੇ ਤਾਂ ਅੱਗੇ ਕਿਸੇ ਚੀਜ਼ ਦੀ ਕਮੀ ਨਹੀਂ। ਪਰ ਅਸੀਂ ਪਿੰਡਾਂ ਦੇ ਵਿੱਚ ਕਿੰਨਾ ਕੁ ਵੇਖਿਆ ਝਾਤੀ ਮਾਰ ਕੇ? ਹੁਣ ਜਿਹੜੇ ਗੱਡੀਆਂ ਤੇ ਲੋਕ ਆਉਂਦੇ ਆ, ਜਿਹੜੇ ਫਰਜ਼ ਕੀਤਾ 10 ਲੱਖ ਦੀ ਗੱਡੀ ਤੇ ਆਇਆ, ਉਹ ਕਿਤੇ ਬੰਦਾ ਭੁੱਖਾ ਥੋੜ੍ਹਾ ਆਇਆ ਵੀ ਉਹ ਬੰਦਾ ਭੁੱਖਾ ਹੀ ਆਇਆ। ਅੱਧੇ ਅੱਧੇ ਕਿਲੋਮੀਟਰ ਤੇ ਤੁਹਾਨੂੰ ਲੰਗਰ ਮਿਲਣਗੇ, ਅੱਧੇ ਅੱਧੇ ਕਿਲੋਮੀਟਰ ਤੇ ਤੁਸੀਂ ਲੰਗਰ ਛਕ ਲਓਗੇ।